ਪੰਜਾਬ ਦੇ ਵਿੱਚ ਲਗਾਤਾਰ ਪੈ ਰਹੀ ਬਾਰਿਸ਼ ਕਾਰਨ ਨਦੀਆਂ ਨਾਲੇ ਪਾਣੀ ਨਾਲ ਭਰ ਕੇ ਆ ਰਹੇ ਨੇ। ਇਸ ਵੇਲੇ ਦੀ ਖਬਰ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੀ ਦਿਖਾ ਰਹੇ ਹਾਂ, ਜਿੱਥੇ ਕਿ ਪਟਿਆਲਾ ਦੀ ਰਾਓ ਨਦੀ ਦੇ ਵਿੱਚ ਪਾੜ ਪੈ ਗਿਆ। ਖੁੱਡਾ ਲਾਹੌਰਾ ਤੋਂ ਨਾਡਾ ਰੋਡ ਤੋਂ ਜੋ ਰੋਡ ਜਾਂਦਾ ਹੈ, ਉਸ ਰੋਡ ਦੇ ਉੱਤੇ ਤੁਸੀਂ ਦੇਖੋ ਕਿਵੇਂ ਤਬਾਹੀ ਇਸ ਪਟਿਆਲਾ ਦੀ ਰਾਓ ਨਦੀ ਨੇ ਮਚਾਈ ਹੈ। ਤਾਂ ਪੂਰਾ ਰੋਡ ਦੇ ਵਿੱਚ ਪਾੜ ਪੈਣ ਕਾਰਨ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਕਿ ਅਗਰ ਇਹ ਬੰਨ੍ਹ ਟੁੱਟਦਾ ਹੈ ਤਾਂ ਉਸ ਤੋਂ ਬਾਅਦ ਪੂਰਾ ਨਵਾਂ ਗਰਾਉਂ ਦੇ ਵਿੱਚ ਪਟਿਆਲਾ ਦੀ ਰਾਓ ਦਾ ਪਾਣੀ ਵੜੇਗਾ, ਜਿਸ ਤੋਂ ਬਾਅਦ ਉਹਨਾਂ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਇਹ ਤਸਵੀਰਾਂ ਤੁਸੀਂ ਦੇਖੋ, ਕਿੰਨੀ ਸੜਕ ਜਿਹੜੀ ਪਾੜ ਪੈ ਚੁੱਕੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਲੋਕ ਘਰਾਂ ਤੋਂ ਬਾਹਰ ਨਿਕਲ ਚੁੱਕੇ ਨੇ। ਇਸ ਦੀ ਇਤਲਾਹ ਪੁਲਿਸ ਪ੍ਰਸ਼ਾਸਨ ਤੇ ਨਾਲ ਸਿਵਲ ਪ੍ਰਸ਼ਾਸਨ ਨੂੰ ਦਿੱਤੀ ਹੈ। ਦੱਸਿਆ ਜਾ ਰਿਹਾ ਕਿ ਮੌਕੇ ਤੇ ਪੁਲਿਸ ਮੁਲਾਜ਼ਮ ਦੋਨੇ ਪਾਸੇ ਖੜ੍ਹ ਗਏ ਨੇ, ਕਿਸੇ ਨੂੰ ਵੀ ਇਸ ਰੋਡ ਤੋਂ ਜਾਣ ਲਈ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਦੂਜੇ ਪਾਸੇ ਹੁਣੇ-ਹੁਣੇ ਪਤਾ ਲੱਗਿਆ ਕਿ ਇਸ ਮੌਕੇ ਐਸਡੀਐਮ ਖਰੜ ਤੇ ਨਾਲ ਤਹਿਸੀਲਦਾਰ, ਹੋਰ ਵੀ ਅਧਿਕਾਰੀ ਪਹੁੰਚ ਰਹੇ ਨੇ ਕਿ ਉਹ ਅਗਰ ਇਹ ਪਟਿਆਲਾ ਦੀ ਰਾਓ ਦਾ ਬੰਨ੍ਹ ਟੁੱਟਦਾ ਹੈ ਤਾਂ ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਕਾਫੀ ਤਬਾਹੀ ਮਚੇਗੀ, ਕਿਉਂਕਿ ਪੀਜੀਆਈ, ਨਵਾਂ ਗਰਾਉਂ ਇਹ ਏਰੀਆ ਹੈ ਜਿਹੜਾ ਇਸ ਪਾਸੇ ਨੂੰ ਇਹ ਪੂਰੀ ਨਦੀ ਦਾ ਰੂਪ ਹੋ ਜਾਏਗਾ, ਜਿਸ ਤੋਂ ਬਾਅਦ ਜਾ ਕੇ ਪੂਰੀ ਤਬਾਹੀ ਨਵਾਂ ਗਰਾਉਂ ਦੀ ਹੋ ਸਕਦੀ ਹੈ। ਇਸੇ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖੋ, ਕਮਾਊ ਕਲੋਨੀ, ਕਮਾਊ ਕਲੋਨੀ ਦੇ ਲੋਕ ਘਰਾਂ ਤੋਂ ਬਾਹਰ ਨਿਕਲੇ ਨੇ ਕਿਉਂਕਿ ਬਾਰਿਸ਼ ਲਗਾਤਾਰ ਪੈ ਰਹੀ ਹੈ। ਦੂਜੇ ਪਾਸੇ ਪਟਿਆਲਾ ਦੀ ਰਾਓ ਨਦੀ ਦੇ ਵਿੱਚ ਹਿਮਾਚਲ ਤੋਂ ਲਗਾਤਾਰ ਪਾਣੀ ਭਰ ਕੇ ਆ ਰਿਹਾ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਕਿਵੇਂ ਜਿਹੜਾ ਪਾੜ ਪਿਆ, ਪਾੜ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਡਰ ਸਤਾ ਰਿਹਾ ਕਿ ਅਗਰ ਇਹ ਬੰਨ੍ਹ ਟੁੱਟਦਾ ਹੈ, ਬੰਨ੍ਹ ਟੁੱਟਣ ਦੇ ਨਾਲ ਪੂਰੇ ਨਵਾਂ ਗਰਾਉਂ ਦੀ ਤਬਾਹੀ ਬਿਲਕੁਲ ਹੋ ਜਾਏਗੀ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੇਖੋ ਕਿ ਪੂਰੇ ਟਾਈਲਾਂ ਵਾਲਾ ਰੋਡ ਸੀ ਇਹ। ਕਾਫੀ ਰੋਡ, ਜੇ ਆਪਾਂ ਗੱਲ ਕਰੀਏ, 18 ਫੁੱਟ ਰੋਡ ਜਿਹੜਾ ਬਣਾਇਆ ਗਿਆ ਸੀ, 18 ਫੁੱਟ ਰੋਡ ਹੁਣ ਟੁੱਟਣ ਦੇ ਕਿਨਾਰੇ ਹੈ। ਬੰਨ੍ਹ ਇੱਕ ਤਰ੍ਹਾਂ ਦਾ ਪਟਿਆਲਾ ਦੀ ਰਾਓ ਨਦੀ ਦਾ, ਕਿਉਂਕਿ ਲਗਾਤਾਰ ਜਿਹੜੇ ਮਿੱਟੀ ਇਸ ਜਗ੍ਹਾ ਤੋਂ ਨਿਕਲ ਰਹੀ ਹੈ, ਤਾਂ ਕਿਸੇ ਵੀ ਸਮੇਂ ਅਗਰ ਪਾਣੀ ਇਸ ਪਾਸੇ ਵੜਦਾ ਤਾਂ ਉਸ ਤੋਂ ਬਾਅਦ ਨਵਾਂ ਗਰਾਉਂ ਦੇ ਲੋਕ ਨੇ ਉਹ ਰੁੜ ਸਕਦੇ ਨੇ ਇਸ ਪਾਣੀ ਵਿੱਚ, ਇੱਕ ਹੜ੍ਹ ਦੀ ਸਥਿਤੀ ਪੈਦਾ ਹੋ ਸਕਦੀ ਹੈ। ਪਰ ਦੂਜੇ ਪਾਸੇ ਪ੍ਰਸ਼ਾਸਨ ਵੀ ਲਗਾਤਾਰ ਇਸ ਮੌਕੇ ਪਹੁੰਚ ਕੇ ਇਸ ਬੰਨ੍ਹ ਨੂੰ ਬਚਾਉਣ ਵਾਸਤੇ ਲੱਗਿਆ ਹੈ। ਕੋਈ ਇੰਤਜ਼ਾਮ ਕੀਤਾ ਜਾ ਰਿਹਾ, ਥੈਲੇ ਵਗੈਰਾ ਮਿੱਟੀ ਦੇ ਭਰ ਕੇ ਉਹ ਲਗਾਉਣ ਦੀ ਕੋਸ਼ਿਸ਼ ਜਿਹੜੀ ਦੱਸਿਆ ਰਹੀ ਕੀਤੀ ਜਾਏਗੀ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿੰਨਾ ਵੱਡਾ ਪਾੜ ਪੈ ਗਿਆ, ਜਿਸ ਤੋਂ ਬਾਅਦ ਪਟਿਆਲਾ ਦੀ ਰਾਓ ਨਦੀ ਜਿਹੜੀ ਲਗਾਤਾਰ ਤਬਾਹੀ ਕਰਦੀ ਨਜ਼ਰ ਆ ਰਹੀ ਹੈ। ਪਿੱਛੇ ਵੀ ਸਿੰਘਾ ਦੇਵੀ ਕਲੋਨੀ ਦੀ ਗੱਲ ਕਰੀਏ, ਉਸ ਪਾਸੇ ਵੀ ਕਾਫੀ ਘਰ ਕਈ ਲੋਕਾਂ ਨੇ ਨਦੀਆਂ ਦੇ ਕਿਨਾਰੇ ਬਣਾਏ ਹੋਏ ਨੇ। ਉਹਨਾਂ ਘਰਾਂ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢ ਦਿੱਤਾ ਹੈ ਤੇ ਉਹ ਲੋਕਾਂ ਨੂੰ ਕਿਤੇ ਸੁਰੱਖਿਅਤ ਜਗ੍ਹਾ ਪਹੁੰਚਾਇਆ ਗਿਆ ਪ੍ਰਸ਼ਾਸਨ ਵੱਲੋਂ।